ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰ ਦਿਓ। ਬੜੇ ਅਹਿਮ ਮੁੱਦੇ ਤੇ ਲਾਈਵ ਜਾਣਕਾਰੀ ਦੇਣ ਲੱਗੇ ਖਨੌਰੀ ਬਾਰਡਰ ਤੋਂ ਲਾਈਵ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪ੍ਰਸ਼ਾਸਨ ਦੀਆਂ ਲਾਈਵ ਤਸਵੀਰਾਂ ਖਨੌਰੀ ਬਾਰਡਰ ਤੋਂ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਵ ਦੇ ਵਿੱਚ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੇ ਅੱਜ ਇਹ ਮੌਕੇ ਤੇ ਜਿਹੜਾ ਤੁਹਾਨੂੰ ਦਿਖਾ ਰਹੇ ਆ, ਸਾਰੇ ਕਿਸਾਨ ਵੀਰ ਪੂਰੀ ਡਿਊਟੀ ਤੇ। ਜਿਹੜਾ ਇਹ ਖਨੌਰੀ ਬਾਰਡਰ ਦੇ ਨਾਲ ਵਾਲਾ ਰਸਤਾ ਹੈ, ਉਹਨੂੰ ਬੰਦ ਕਰ ਦਿੱਤਾ ਗਿਆ। ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਵੀ ਸ਼ਰਾਰਤੀ ਅਨਸਰਾਂ ਦਾ ਜਿਹੜਾ ਇੱਥੇ ਲਗਾਤਾਰ ਜੋ ਪਿਛਲੇ ਦਿਨ ਹੀ ਦੇਖਿਆ ਪ੍ਰਸ਼ਾਸਨ ਵੱਲੋਂ ਰਾਤ ਨੂੰ ਚੁੱਪ ਚਪੀਤੇ ਆ ਕੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਣਾ, ਉਸ ਤੋਂ ਬਾਅਦ ਸਾਨੂੰ ਵੀ ਕੁਝ ਲੱਗਦਾ ਸੀ ਵੀ ਅੱਜ ਵੀ ਜਿਵੇਂ ਸਰਕਾਰ ਦੀ ਜਿਹੜੀ ਐਕਟੀਵਿਟੀ ਹੈ, ਕਿਉਂਕਿ ਭਾਜਪਾ ਸਰਕਾਰ ਆ, ਪੰਜਾਬ ਸਰਕਾਰ, ਇਹ ਰਲੀਆਂ ਨੇ, ਇਹਨਾਂ ਦਾ ਕੋਈ ਪਤਾ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਕਰ ਸਕਦੀਆਂ ਨੇ। ਸੋ ਸੇਫਟੀ ਦੇ ਪੱਖੋਂ ਅੱਜ ਜਿਹੜਾ ਖਨੌਰੀ ਬਾਰਡਰ ਦਾ ਜਿਹੜਾ ਰਸਤਾ ਹੈ, ਜਿਹੜਾ ਦਿੱਲੀ ਵੱਲ ਨੂੰ ਜਾਂਦਾ ਹੈ, ਉਹਨੂੰ ਇੱਕ ਵਾਰੀ ਬੰਦ ਕਰ ਦਿੱਤਾ ਗਿਆ। ਸੋ ਸਾਡੇ ਨਾਲ ਪ੍ਰਧਾਨ ਜੀ ਨੇ, ਇਹ ਸਾਰੀ ਗੱਲਬਾਤ ਤੁਹਾਨੂੰ ਦੱਸਣਗੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਸਾਡੇ ਗੈਰ ਸੰਯੁਕਤ ਕਿਸਾਨ ਮੋਰਚੇ ਦੀ ਕਮੇਟੀ ਤੇ ਆਪਣਾ KMM ਸਾਂਝਾ ਫਰੰਟ ਲੜਾਈ ਲੜਦਾ, ਦੋਨਾਂ ਮੋਰਚਿਆਂ ਦੀ ਸਹਿਮਤੀ ਨਾਲ ਜਿਹੜਾ ਫੈਸਲਾ ਹੋਇਆ ਵੀ ਰਾਤ ਨੂੰ ਜਿਹੜੀ ਨਾਕਾਬੰਦੀ ਅਸੀਂ ਕਰਿਆ ਕਰਨੀ ਆ ਪੂਰੀ। ਪ੍ਰਸ਼ਾਸਨ ਨੂੰ ਵੀ ਦੱਸ ਦਿੱਤਾ ਵੀ ਨਾਕਾਬੰਦੀ ਅਸੀਂ ਪੂਰੀ ਕਰੀ। ਕੋਈ ਵੀ ਸ਼ਰਾਰਤੀ ਅਨਸਰ ਇੱਥੋਂ ਦੀ ਅਸੀਂ ਜਿਹੜਾ ਬੰਦਾ ਚੈੱਕ ਕਰਕੇ ਲੰਘਾਉਣਾ, ਕੋਈ ਵੀ ਜਿਹੜਾ ਲੰਘਾਉਣਾ। ਬਾਕੀ ਗੱਡੀਆਂ, ਮੋਟਰਾਂ, ਵਹੀਕਲ ਸਾਰੇ ਬੰਦ ਨੇ। ਜਿਹੜੇ ਘਰਾਂ ਵਾਲੇ ਆ ਉਹ ਆ ਸਕਦੇ ਨੇ, ਖੇਤਾਂ ਵਾਲੇ ਆ ਜਾ ਸਕਦੇ ਨੇ। ਬਾਕੀ ਜਿਹੜੇ ਰਾਤ ਨੂੰ ਅਸੀਂ ਹੁਣ ਤੋਂ ਲੈ ਕੇ ਇਹ ਤੜਕੇ ਦੇ 6 ਵਜੇ ਤੱਕ ਨਾਕਾ ਰਹੂਗਾ। 6 ਵਜੇ ਤੋਂ ਬਾਅਦ ਅਸੀਂ ਖੋਲਾਂਗੇ। ਬਾਕੀ ਜਿਹੜਾ ਇਹ ਸਰਕਾਰ ਆ, ਜਿਵੇਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਅੱਜ 14 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ, ਤੇ ਕੱਲ੍ਹ ਨੂੰ ਕਮੇਟੀ ਨੇ ਫੈਸਲਾ ਵੀ ਕੀਤਾ ਵੀ ਕੱਲ੍ਹ ਨੂੰ ਸਾਰਾ ਮੋਰਚਾ ਜਿਹੜਾ ਭੁੱਖ ਹੜਤਾਲ ਤੇ ਬੈਠੂਗਾ। ਕੋਈ ਵੀ ਇੱਥੇ ਲੰਗਰ ਨਹੀਂ ਚੱਲੂਗਾ, ਕੋਈ ਵੀ ਚੁੱਲ੍ਹਾ ਨਹੀਂ ਚੱਲੂਗਾ, ਕੇਵਲ ਤੇ ਕੇਵਲ ਜਿੰਨੀ ਪਬਲਿਕ ਆ, ਅਵਾਮ ਆ, ਸਾਰਾ ਉਹ ਪਾਣੀ ਤੇ ਰਹੂਗਾ। ਸੋ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਸਰਕਾਰ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਇਹ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੇ ਤਾਂ ਹੋ ਸਕਦਾ ਵੀ ਇਦੋਂ ਵੀ ਵੱਡੀ ਜਿਹੜਾ ਸਾਡਾ ਮਤਲਬ ਨੁਕਸਾਨ ਹੋ ਸਕਦਾ ਕਿਸਾਨਾਂ ਦਾ। ਪਰ ਇੱਕ ਪਾਸੇ ਇਹ ਜਿਹੜੀ ਸਰਕਾਰ ਆ, ਕਿਸਾਨ ਹਿਤੈਸ਼ੀ ਕਹਾਉਂਦੀ ਆ ਵੀ ਅਸੀਂ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਆ, ਦੂਜੇ ਪਾਸੇ ਜਿਹੜੇ ਸਾਡੇ ਕਿਸਾਨ ਅੱਜ ਫੇਰ ਚੱਲੇ ਸੀ ਜਥਾ ਲੈ ਕੇ ਕੋਈ ਖਾਲੀ ਹੱਥ, ਤੇ ਉਹਨਾਂ ਨੂੰ ਵੀ ਇਹਨਾਂ ਨੇ ਜਾਣ ਤੋਂ ਰੋਕਿਆ ਕੱਲ੍ਹ, ਉਹਨਾਂ ਨੂੰ ਵੀ ਜਾਣ ਦਿੱਤਾ। ਫੁੱਲਾਂ ਦੇ ਵਿੱਚ ਜ਼ਹਿਰ ਮਿਲਾ ਕੇ, ਮਿਰਚਾਂ ਪਾ ਕੇ ਉਹਨਾਂ ਦੇ ਉੱਪਰ ਅੱਖਾਂ 'ਚ ਮਾਰੀਆਂ ਗਈਆਂ। ਮੈਂ ਨਾ ਐਡੀ ਘਟੀਆ ਨੀਤੀ ਸਰਕਾਰ ਨੇ ਅਪਣਾਈ ਆ ਕਿ ਪ੍ਰੈਸ ਨੂੰ ਵੀ ਨਹੀਂ ਜਾਣ ਦਿੱਤਾ 1.5 ਕਿੱਲੇ ਦਾ ਹਰਿਆਣਾ ਪ੍ਰੈਸ ਨੂੰ। ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ? ਕਿਉਂਕਿ ਪ੍ਰੈਸ ਇੱਕ ਚੌਥਾ ਥੰਮ੍ਹ, ਜਿੱਥੇ ਜਿਹੜੀ ਗੱਲ ਪਹੁੰਚਾਉਂਦਾ, ਸਰਕਾਰਾਂ ਦੀ ਵੀ ਪਹੁੰਚਾਉਂਦਾ, ਕਿਸਾਨਾਂ ਦੀ ਵੀ ਪਹੁੰਚਾਉਂਦਾ। ਤੇ ਮੈਂ ਸਮਝਦਾ ਐਦੂੰ ਨਲਾਇਕੀ ਸਰਕਾਰ ਦੀ ਕੀ ਹੋ ਸਕਦੀ ਹੈ? ਇਸ ਕਰਕੇ ਅਸੀਂ ਆਹ ਜਿਹੜਾ ਨਾਕਾ ਸਾਡਾ, ਜਿੰਨੀ ਦੇਰ ਤੱਕ ਮਸਲੇ ਹੱਲ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਇਹ ਨਾਕਾ ਸਾਰੀ ਰਾਤ ਰਿਹਾ ਕਰੂਗਾ। ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਆਪਦੀ ਜਿੱਥੋਂ ਤੱਕ ਇਹ ਸਾਡੀ ਜਿਹੜੀ ਵਾਈਟ ਪਹੁੰਚਦੀ ਆ, ਉਹ ਵੇਖ ਲੈਣ ਵੀ ਇਹ ਪੈਟਰੋਲ ਪੰਪ ਤੇ ਹਵੇਲੀ ਪੈਲਸ ਤੇ ਥੋੜ੍ਹਾ ਪਿੱਛੇ ਕਰਕੇ ਬਣਾਇਆ ਹੋਇਆ ਸਾਰਾ। ਇੱਥੇ ਚੈੱਕ ਪੋਸਟ ਬਣੀ ਹੋਈ ਆ, ਦਫ਼ਤਰ ਬਣਿਆ ਹੋਇਆ ਬੀਕੇਯੂ ਖੋਸਾ ਦਾ। ਇੱਥੋਂ ਕੋਈ ਬੰਦਾ ਜਾਊਗਾ ਤੇ ਆਪਦਾ ਨਾਂ ਲਿਖਾ ਕੇ ਜਾਊਗਾ, ਐਵੇਂ ਕੋਈ ਨਹੀਂ ਜਾ ਸਕਦਾ। ਰਜਿਸਟਰ ਲਾਇਆ ਹੋਇਆ, ਉਹਦਾ ਨੰਬਰ ਲਿਖਾਂਗੇ, ਉਹਦਾ ਆਈਡੀ ਪ੍ਰੂਫ ਚੈੱਕ ਕਰਾਂਗੇ। ਜਿੰਨੀ ਦੇਰ ਤੱਕ ਸਾਨੂੰ ਸੰਤੁਸ਼ਟੀ ਨਹੀਂ ਹੁੰਦੀ, ਜੇ ਕੋਈ ਸਾਨੂੰ ਸ਼ੱਕ ਹੋਊਗੀ ਤੇ ਅਸੀਂ ਮੋਰਚੇ ਨਾਲ ਗੱਲ ਕਰਕੇ ਉਹ ਬੰਦੇ ਦੀ ਸ਼ਨਾਖਤ ਕਰਾਂਗੇ ਵੀ ਕਿੱਥੋਂ ਆਇਆ, ਕਿੱਧਰ ਜਾਣਾ ਇਹਨੇ। ਸਾਰਿਆਂ ਨੂੰ ਬੇਨਤੀ ਆ ਵੀ ਜਿੰਨੇ ਮੇਰੀ ਫੌਜ ਬੈਠੀ ਆ, ਇਹ ਅਲਰਟ ਆ, ਇਹ ਦਿਨ ਸਾਰੀ ਰਾਤ ਜਾਗੂਗੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜਿਹੜਾ ਮੋਰਚੇ ਦੇ ਵੱਲੋਂ ਕੱਲ੍ਹ ਨੂੰ ਫੈਸਲਾ ਕੀਤਾ ਗਿਆ ਵੀ ਕੱਲ੍ਹ ਮੋਰਚੇ ਤੇ ਸਾਰਾ ਦਿਨ ਭੁੱਖ ਹੜਤਾਲ ਰਹੇਗੀ, ਕੋਈ ਵੀ ਚੁੱਲ੍ਹਾ ਨਹੀਂ ਬਲੂਗਾ। ਹੁਣ ਵੀਰੋ, ਮਰਜ਼ੀ ਤੁਹਾਡੀ ਹੈ ਵੀ ਤੁਸੀਂ ਪਿੰਡਾਂ 'ਚੋਂ ਕਿਵੇਂ ਉੱਠਣਾ ਹੈ। ਇੱਕ ਆਗੂ ਤੁਹਾਡੇ ਲਈ ਜ਼ਿੰਦਗੀ ਮੌਤ ਦੀ ਲੜਾਈ ਦੇ ਵਿੱਚ ਲੜ ਰਿਹਾ ਆ ਤੇ ਤੁਸੀਂ ਘਰਾਂ 'ਚ ਬੈਠੇ ਜੇ, ਕੋਈ ਕੰਮ ਨਹੀਂ ਹੈ ਘਰੇ, ਫਸਲਾਂ ਕਣਕਾਂ ਬੀਜੀਆਂ ਹੋਈਆਂ। ਕੁਛ ਵੀਰਾਂ ਦੇ ਬਾਗਾਂ ਦਾ ਚਲੋ ਕੰਮ ਥੋੜ੍ਹਾ ਬਹੁਤਾ ਰਹਿੰਦਾ ਹੈ, ਉਹ ਵੀ ਜਿਵੇਂ ਠੇਕੇਦਾਰਾਂ ਦਾ ਕੰਮ, ਪਰ ਜਿਵੇਂ ਵਿੱਚ ਥੋੜ੍ਹੀ ਤੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜਿੰਨੀ ਆਪਾਂ ਹਾਜ਼ਰੀ ਲਵਾ ਸਕਦੇ ਉਨੀ ਆਪਾਂ ਹਾਜ਼ਰੀ ਲਵਾਈਏ। ਬਹੁਤ ਲੋੜ ਆ ਮੋਰਚੇ ਦੀ, ਕਿਉਂਕਿ ਇਹ ਤੁਹਾਡੀ ਫਸਲਾਂ ਦੀ, ਨਸਲਾਂ ਦੀ ਲੜਾਈ ਹੈ। ਜੋ ਹੁਣ ਜੇ ਮੌਕੇ ਤੇ ਤੁਸੀਂ ਨਾ ਆਏ ਤਾਂ ਸਾਰੀ ਉਮਰ ਯਾਦ ਪੀੜ੍ਹੀਆਂ ਨੂੰ ਕੀ ਆਖੋਗੇ ਕਿ ਅਸੀਂ ਇੱਕ ਸੰਘਰਸ਼ ਲੱਗਿਆ ਸੀ, ਅਸੀਂ ਉਸ ਸੰਘਰਸ਼ ਪਹੁੰਚ ਨਹੀਂ ਸਕੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਸ ਸੰਘਰਸ਼ ਦੇ ਵਿੱਚ ਪਹੁੰਚੋ। ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸੰਗਤਾਂ, ਵੱਧ ਤੋਂ ਵੱਧ ਕਿਸਾਨ ਸਾਥੀ ਪਹੁੰਚੋ। ਕੱਲ੍ਹ ਨੂੰ ਖਨੌਰੀ ਬਾਰਡਰ ਤੇ, ਕੱਲ੍ਹ ਮਰਨ ਵਰਤ ਦਾ 15ਵਾਂ ਦਿਨ ਹੈ। ਕੱਲ੍ਹ ਕੋਈ ਵੀ ਚੁੱਲ੍ਹਾ ਖਨੌਰੀ ਬਾਰਡਰ ਤੇ, ਜਿਹੜਾ ਪੂਰੀ ਬਾਰਡਰ ਭੁੱਖ ਹੜਤਾਲ ਤੇ ਰਹੂਗਾ। ਸੋ ਬੇਨਤੀ ਹੈ ਵੀ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ, ਇਲਾਕੇ ਤੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤੇ ਇੱਥੇ ਆਪਾਂ ਜਿਹੜਾ ਇਹ ਸੰਘਰਸ਼ ਨੂੰ ਹੋਰ ਤੇਜ਼ ਕਰੀਏ। ਧੰਨਵਾਦ ਜੀ।